ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ Bhaina Da Boutique ਤੇ ਤੇ ਨਵੀਂ ਕਲੈਕਸ਼ਨ ਦੇ ਵਿੱਚ। ਤੇ ਇੱਕ ਵਾਰ ਨਾ ਮੈਂ ਤੁਹਾਡਾ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਕੱਲ ਆਪਣੀ ਵੀਡੀਓ ਜਿਹੜਾ ਸੌਰੀ ਕੱਲ ਆਪਣੇ ਚੈਨਲ ਤੇ ਦਸ ਕੇ ਸਬਸਕ੍ਰਾਈਬਰ ਪੂਰੇ ਹੋ ਗਏ ਨੇ ਜੀ। ਤੇ ਹੁਣ ਅੱਗੇ ਤੁਸੀਂ ਕਿੰਨੇ ਸਬਸਕ੍ਰਾਈਬਰ ਕਰਨੇ ਨੇ ਤੁਹਾਡੇ ਸਾਰਿਆਂ ਤੇ ਡਿਪੈਂਡ ਕਰਦਾ। ਜਿੰਨੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਜਿੰਨੇ ਜਾਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋਗੇ, ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਔਰ ਆਪਣੀ ਜਿਹੜੀ ਫੈਮਿਲੀ ਓਨੀ ਕੁ ਜ਼ਿਆਦਾ ਵੱਧਦੀ ਰਹੇਗੀ। ਠੀਕ ਹੈ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਾਈਡ ਤੇ ਸਬਸਕ੍ਰਾਈਬ ਲਿਖਿਆ ਹੋਇਆ ਤੇ ਪਲੀਜ਼ ਜਾ ਕੇ ਉਹਨਾਂ ਨੂੰ ਪ੍ਰੈਸ ਕਰੋ, ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਅੱਜ ਵਾਲੇ ਜਿਹੜੇ ਸੂਟ ਰਹਿਣਗੇ ਬਹੁਤ ਹੀ ਜ਼ਿਆਦਾ ਸੋਹਣੇ ਰਹਿਣਗੇ ਤੇ ਇਹਨਾਂ ਦੀ ਰੇਂਜ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਠੀਕ ਹੈ ਜੀ। ਕਾਫੀ ਮੈਸੇਜ ਮੈਂ ਦੇਖੇ ਰਾਤ ਪੜ੍ਹੇ ਸੀ ਤੇ ਕਾਫੀ ਭੈਣਾਂ ਦੇ ਮੈਸੇਜ ਵੀ ਦੀਦੀ ਤੁਹਾਡੇ ਤੁਸੀਂ ਜਿਹੜੇ ਸੂਟ ਲੈ ਕੇ ਆਉਂਦੇ ਹੋ ਕਾਫੀ ਜ਼ਿਆਦਾ ਮਹਿੰਗੇ ਲੈ ਕੇ ਆਉਂਦੇ ਹੋ, ਸਾਡੇ ਵਾਸਤੇ ਕੁਛ ਵੀ ਨਾਰਮਲ ਰੇਂਜ ਦੇ ਸੂਟ ਲੈ ਕੇ ਆਓ। ਤੇ ਅੱਜ ਆਪਾਂ ਨਾਰਮਲ ਰੇਂਜ ਦੇ ਸੂਟ ਲੈ ਕੇ ਆਏ ਜੀ ਤੁਹਾਡੇ ਵਾਸਤੇ। ਤੇ ਅੱਜ ਵਾਲੇ ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਰਹਿਣਗੇ। ਤੁਸੀਂ ਦੇਖ ਸਕਦੇ ਹੋ ਰਹੇਗਾ ਜੀ ਪਿਓਰ ਕਾਟਨ ਦੇ ਵਿੱਚ ਪ੍ਰਿੰਟ ਰਹੇਗੀ ਸ਼ਰਟ ਆਪਣੀ ਔਰ ਪਲੇਨ ਰਹੇਗੀ ਜੀ ਬਾਟਮ। ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੇ ਦੁਪੱਟੇ ਰਹਿਣਗੇ ਉਹ ਵੀ ਪਿਓਰ ਜਿਵੇਂ ਕਾਟਨ ਦੇ ਆਪਾਂ ਦੁਪੱਟੇ ਕਹਿ ਦਈਏ, ਕਾਟਨ ਦੇ ਦੁਪੱਟੇ ਰਹਿਣਗੇ। ਤੇ ਅਗਰ ਅੱਜ ਆਪਾਂ ਮਾਰਕੀਟ ਦੇ ਵਿੱਚ ਦੁਪੱਟਾ ਲੈਣ ਜਾਈਏ ਤੇ ਆਪਾਂ ਨੂੰ ਤਿੰਨ ਸੌ ਤੋਂ ਘੱਟ ਜਿਹੜਾ ਵਧੀਆ ਦੁਪੱਟਾ ਨਹੀਂ ਮਿਲਦਾ ਹੈਗਾ। ਤੇ ਇਹ ਰਹੇਗਾ ਜੀ ਦੁਪੱਟਾ ਤੇ ਬਹੁਤ ਹੀ ਸੋਹਣੀ ਰੇਂਜ ਦੇ ਵਿੱਚ ਤੁਹਾਨੂੰ ਆਪਾਂ ਇਹ ਵਾਲੇ ਸੂਟ ਦਵਾਂਗੇ ਜੀ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਤੇ ਵਿਦਆਊਟ ਲਾਈਨਿੰਗ ਇਹ ਵਾਲੇ ਤੁਹਾਡੇ ਸੂਟ ਬਣਨਗੇ ਜੀ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ, ਲਾਈਟ ਜਿਹਾ ਕਲਰ ਹੈ ਤੇ ਨਾਲ ਰਹੇਗੀ ਜੀ plain bottom, off white bottom ਹੈ। ਤੇ ਇਸ ਦੇ ਵਿੱਚ ਇੱਕ ਚੀਜ਼ ਇਹ ਖਾਸ ਗੱਲ ਹੈ ਜੀ, ਤੁਸੀਂ ਜਿਵੇਂ ਇਹ ਵਾਲਾ ਸੂਟ ਤੁਸੀਂ ਬਾਏ ਕਰੋਗੇ ਹਨਾ, ਤੇ ਇਹਦੇ ਨਾਲ ਜਿਵੇਂ ਸਕਿਨ ਕਲਰ ਦੀ ਸਲਵਾਰ ਹੈ, ਇਹਦੇ ਨਾਲ ਤੁਸੀਂ ਅਲੱਗ ਤੋਂ ਕੋਈ ਵੀ ਸ਼ਰਟ ਹੋਰ ਬਣਵਾ ਸਕਦੇ ਹੋ ਜਿਹਦੇ ਵਿੱਚ ਸਕਿਨ ਸ਼ੇਡ ਹੋਵੇ। ਜਿਵੇਂ ਤੁਸੀਂ ਜਿਹੜੇ ਸਾਡੇ ਭੈਣ ਭਰਾ ਵਲੌਗ ਦੇਖਦੇ ਉਹਨਾਂ ਨੂੰ ਪਤਾ ਹੈ ਜੀ ਕਿ ਮੇਰਾ ਕਾਫੀ ਗਰਮੀਆਂ ਦੇ ਵਿੱਚ ਇਹੀ ਧਿਆਨ ਰਹਿੰਦਾ ਹੁੰਦਾ ਕਿ ਮੈਂ ਆਫ ਵਾਈਟ ਸਲਵਾਰ ਦੇ ਨਾਲ ਵੀ ਜਿਵੇਂ ਕਾਫੀ ਸਾਰੀਆਂ ਸ਼ਰਟਾਂ ਬਣਾ ਲੈਂਦੀ ਆ ਤੇ ਸ਼ਰਟ ਚੇਂਜ ਕਰੀ ਜਾਓ, ਇੱਕ ਸਲਵਾਰ ਦੇ ਨਾਲ ਕਾਫੀ ਸ਼ਰਟਾਂ ਜਿਹੜੀਆਂ ਚੱਲ ਜਾਂਦੀਆਂ ਨੇ। ਤੇ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ। ਤੇ ਇਹਦੇ ਵਿੱਚ ਇੱਕ ਕਲਰ ਰਹੇਗਾ ਜੀ ਇਹ ਵਾਲਾ। ਤੇ ਜਿਹੜੇ ਉੱਪਰ ਸਕਰੀਨ ਤੇ ਪ੍ਰਾਈਸ ਸ਼ੋ ਹੋਣਗੇ ਜੀ ਉਹ ਬਿਨਾਂ ਸਟਿਚਿੰਗ ਤੋਂ ਹੋਣਗੇ ਜੀ। ਠੀਕ ਹੈ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਕਲਰ ਚੈੱਕ ਕਰੀ ਜਾਓ ਔਰ ਸਕਰੀਨਸ਼ਾਟ ਲਈ ਜਾਓ ਜੀ। ਇਹ ਤੁਹਾਡੇ ਡੇਲੀ ਵੇਅਰ ਤੁਸੀਂ ਆਰਾਮ ਨਾਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ ਜੀ। ਤੇ ਤੁਸੀਂ ਈਜ਼ੀਲੀ ਇਹਨਾਂ ਨੂੰ ਡੇਲੀ ਜਿਹੜਾ ਵੇਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਫਟ ਨੇ ਜੀ। ਤੁਸੀਂ ਜਿਵੇਂ ਗੁਰਦੁਆਰਾ ਸਾਹਿਬ ਜਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਗੁਰਦੁਆਰਾ ਸਾਹਿਬ ਵੀ ਡੇਲੀ ਤੁਸੀਂ ਇਹਨਾਂ ਸੂਟਾਂ ਨੂੰ ਪਾ ਕੇ ਜਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਸੌਫਟ ਦੁਪੱਟਾ ਹੈ ਜੀ ਔਰ ਇਹ ਰਹੇਗੀ ਜੀ ਬਾਟਮ। ਤੁਸੀਂ ਟਰਾਊਜ਼ਰ ਬਣਾਉਣਾ ਚਾਹੁੰਦੇ ਟਰਾਊਜ਼ਰ ਵੀ ਬਣਾ ਸਕਦੇ ਹੋ, ਤੁਸੀਂ ਸਲਵਾਰ ਲਾਈਕ ਕਰਦੇ ਹੋ ਸਲਵਾਰ ਵੀ ਬਣਾ ਸਕਦੇ ਹੋ। ਇਹ ਤੁਹਾਨੂੰ ਦਿਖਾਈ ਨੇ ਜੀ ਦੋ ਕਲਰ, ਜਿਹੜਾ ਕਲਰ ਇਹਨਾਂ ਚੋਂ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਇਹ ਮੇਰਾ ਫੇਵਰਟ ਕਲਰ ਹੈ ਜੀ।
ਪੀਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਰਹੇਗੀ ਜੀ ਤੁਹਾਡੀ ਸ਼ਰਟ। ਉੱਪਰ ਇਹ ਜਿਵੇਂ ਸੈਂਟਰ ਪੈਨਲ ਬਣਿਆ ਹੋਇਆ, ਉੱਪਰ ਤੱਕ ਇਹ ਫਲਾਵਰ ਜਾਣਗੇ ਜੀ। ਔਰ ਇਸੇ ਤਰੀਕੇ ਨਾਲ ਰਹੇਗੀ ਜੀ ਇਹਦੀ ਬੈਕ, ਬੈਕ ਸਾਰੀ ਪ੍ਰਿੰਟਡ ਰਹੇਗੀ, ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਫਟ ਕਾਟਨ ਹੈ ਜੀ। ਔਰ ਸਾਰਿਆਂ ਦੀ ਜਿਹੜੀ ਮੇਨ ਗੱਲ ਹੈ ਕਿ ਸਭ ਦੇ ਬਜਟ ਦੇ ਵਿੱਚ ਸੂਟ ਰਹਿਣ ਵਾਲੇ ਨੇ ਜੀ ਇਹ ਵਾਲੇ। ਇਹ ਰਹੇਗੀ ਜੀ ਪਲੇਨ ਬਾਟਮ ਕਾਟਨ ਦੀ ਔਰ ਇਹ ਰਹੇਗਾ ਦੁਪੱਟਾ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅੱਜ ਦੇ ਟਾਈਮ ਦੇ ਵਿੱਚ ਵਧੀਆ ਦੁਪੱਟਾ ਲੈਣਾ ਹੋਵੇ ਤੇ ਢਾਈ ਤਿੰਨ ਸੌ ਤੋਂ ਘੱਟ ਦੁਪੱਟਾ ਨਹੀਂ ਆਉਂਦਾ ਹੈਗਾ। ਤੇ ਇਹਨਾਂ ਸੂਟਾਂ ਦੀ ਜਿਹੜੀ ਰੇਂਜ ਹੈ ਜੀ, ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੰਨੇ ਦੇ ਵਿੱਚ ਇਹ ਵਾਲੇ ਸੂਟ ਜਿਹੜੇ ਨੇ ਮਿਲ ਸਕਦੇ ਨੇ ਕਿ ਨਹੀਂ। ਦੁਪੱਟਾ ਤੁਸੀਂ ਦੇਖੋ ਕਿੰਨਾ ਖੁੱਲਾ ਦੁਪੱਟਾ ਹੈ ਜੀ ਇਹਦੇ ਨਾਲ, ਬਹੁਤ ਹੀ ਜ਼ਿਆਦਾ ਜਿਹੜਾ ਦੁਪੱਟਾ ਖੁੱਲਾ ਹੈ ਜੀ, ਦੇਖ ਸਕਦੇ ਹੋ ਕਿੰਨੀ ਚੌੜਾਈ ਹੈ ਦੁਪੱਟੇ ਦੀ ਔਰ ਕਿੰਨੀ ਜ਼ਿਆਦਾ ਲੰਬਾਈ ਹੈ ਜੀ ਦੁਪੱਟੇ ਦੀ। ਪਿਓਰ ਕਾਟਨ ਦੇ ਵਿੱਚ ਨੇ, ਈਜ਼ੀਲੀ ਤੁਸੀਂ ਇਹਨਾਂ ਨੂੰ ਗਰਮੀ ਜਿਹੜਾ ਵੇਅਰ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਤੁਹਾਡੇ ਵਾਲੇ ਜਿਹੜੇ ਸੂਟ ਰੈਡੀ ਹੋਣਗੇ ਜੀ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ ਔਰ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਚਲੋ ਜੀ, ਅਗਲਾ ਕਲਰ ਚੈੱਕ ਕਰੋ। ਸਾਰੇ ਹੀ ਕਲਰ ਜਿਹੜੇ ਗਰਮੀ ਵਾਲੇ ਕਲਰ ਲੈ ਕੇ ਆਏ ਆ ਜੀ, ਕੋਈ ਇਦਾਂ ਨਹੀਂ ਹੈਗਾ ਕਿ ਜ਼ਿਆਦਾ ਡਾਰਕ ਨੇ, ਬਹੁਤ ਹੀ ਪਿਆਰੇ ਜਿਹੇ ਕਲਰ ਨੇ ਜੀ। ਔਰ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਇਸ ਤਰੀਕੇ ਨਾਲ ਉੱਪਰ ਨੈਕ ਬਣਿਆ ਹੋਇਆ ਦੇਖ ਸਕਦੇ ਹੋ, ਨੈਕ ਦੇ ਉੱਪਰ ਵਰਕ ਕੀਤਾ ਗਿਆ ਜੀ ਸਾਰਾ। ਔਰ ਇਹ ਰਹੇਗੀ ਜੀ ਪਲੇਨ ਬਾਟਮ ਇਹਦੇ ਨਾਲ। ਔਰ ਦੁਪੱਟਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ ਦੁਪੱਟਾ। ਦੁਪੱਟੇ ਬਹੁਤ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇ ਜੀ, ਚੈੱਕ ਕਰੋ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ, ਬਹੁਤ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਹੀ ਸੋਹਣੇ ਨੇ ਔਰ ਸੌਫਟ ਬਹੁਤ ਜ਼ਿਆਦਾ ਨੇ ਜੀ। ਤੁਸੀਂ ਦੇਖ ਸਕਦੇ ਹੋ, ਤੁਸੀਂ ਜਿਹੜਾ ਮੇਰੇ ਸੂਟ ਵੇਅਰ ਕੀਤਾ ਨਾ, ਕਾਫੀ ਭੈਣਾਂ ਦੇ ਮੈਸੇਜ ਆਏ ਜਦੋਂ ਮੈਂ ਇਹ ਵਾਲਾ ਸੂਟ ਵੇਅਰ ਬਣਵਾਇਆ ਸੀ ਤਾਂ ਦੀਦੀ ਸਾਨੂੰ ਤੁਹਾਡੇ ਨਾਲ ਦੇ ਸੂਟ ਚਾਹੀਦੇ ਨੇ। ਤੇ ਅੱਜ ਮੈਂ ਸਾਰੇ ਆਪਣੀ ਪਸੰਦ ਦੇ ਸੂਟ ਲੈ ਕੇ ਆਈ ਹਾਂ ਤੇ ਹੋਪ ਕਿ ਤੁਹਾਨੂੰ ਵੀ ਇਹ ਸੂਟ ਜਿਹੜੇ ਨੇ ਪਸੰਦ ਆਉਣਗੇ। ਔਰ ਦੂਸਰੀ ਗੱਲ, ਜਿਹੜੀ ਰੇਂਜ ਇਹਨਾਂ ਦੀ ਬਹੁਤ ਜ਼ਿਆਦਾ ਠੀਕ ਰੇਂਜ ਹੈ ਜੀ, ਕੋਈ ਜ਼ਿਆਦਾ ਰੇਂਜ ਨਹੀਂ ਹੈਗੀ। ਲਓ ਜੀ, ਇਸ ਤਰੀਕੇ ਨਾਲ ਇਹਦਾ ਨੈਕ ਬਣਿਆ ਹੋਇਆ, ਉੱਪਰ ਵਰਕ ਹੋਇਆ ਹੋਇਆ ਪੂਰੇ ਉੱਪਰ ਨੈਕ ਦੇ ਉੱਪਰ ਔਰ ਨੀਚੇ ਸਾਰਾ ਪਲੇਨ ਹੈ ਜੀ। ਨੀਚੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਵੇਂ ਲੈਸ ਜਿਹੜੀ ਲਗਾਉਣਾ ਚਾਹੁੰਦੇ ਹੋ, ਕਲਰ ਕੰਟਰਾਸਟ ਕਰਕੇ ਲੈਸ ਜਿਹੜੀ ਲਗਾ ਸਕਦੇ ਹੋ। ਤੇ ਜਿਹੜਾ ਇਹ ਕਲਰ ਹੈ ਜੀ, ਇਹ ਲਾਈਟ ਗ੍ਰੀਨ ਕਲਰ ਹੈ, ਜਿਵੇਂ ਆਪਾਂ ਮਹਿੰਦੀ ਸ਼ੇਡ ਜਿਹਨੂੰ ਕਹਿ ਦਈਏ। ਕੈਮਰੇ 'ਚ ਹਲਕਾ ਜਿਹਾ ਕਲਰ ਜਿਹੜਾ ਚੇਂਜ ਆਉਂਦਾ, ਪਤਾ ਨਹੀਂ ਕਈ ਵਾਰ ਲਾਈਟ ਦਾ ਹਨਾ ਕੁਝ ਚੱਕਰ ਹੋ ਜਾਂਦਾ ਜਿਹਦੇ ਕਰਕੇ ਕਲਰ ਜਿਹੜਾ ਆਪਣਾ ਚੇਂਜ ਹੋ ਜਾਂਦਾ। ਤੇ ਇਹ ਦੇਖੋ ਜੀ, ਇਹ ਰਹੇਗੀ ਜੀ ਸਲਵਾਰ। ਸਲਵਾਰ ਦੇ ਪੂਰੇ ਤੁਹਾਨੂੰ ਫਰੰਟ ਦੇ ਉੱਪਰ ਵਰਕ ਮਿਲੇਗਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਰਕ ਕੀਤਾ ਗਿਆ। ਅੱਜ ਦੇ ਟਾਈਮ 'ਚ ਅਗਰ ਆਪਾਂ ਬਾਟਮ ਤੇ ਵਰਕ ਕਰਵਾ ਲਿਆ ਜੀ, ਸੱਤ ਅੱਠ ਸੌ ਤੋਂ ਘੱਟ ਜਿਹੜਾ ਬਾਟਮ ਤੇ ਵਰਕ ਨਹੀਂ ਹੁੰਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਇੰਨੀ ਰੇਂਜ ਦੇ ਵਿੱਚ ਤੁਹਾਨੂੰ ਵਰਕ ਕੀਤਾ ਹੋਇਆ ਮਿਲ ਰਿਹਾ ਬਾਟਮ ਦੇ ਉੱਪਰ, ਬਹੁਤ ਹੀ ਪਿਆਰਾ ਜਿਹੜਾ ਵਰਕ ਕੀਤਾ ਹੋਇਆ ਔਰ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਦੁਪੱਟਾ ਇਹਦਾ ਦੇਖਿਓ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ।
ਬਹੁਤ ਪਿਆਰੇ ਦੁਪੱਟੇ ਬਣੇ ਹੋਏ ਨੇ ਜੀ। ਪਰਸਨਲੀ ਮੈਨੂੰ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗੇ ਨੇ ਜੀ। ਕੋਈ ਵੀ ਸੂਟ ਇਹਨਾਂ ਦੇ ਵਿੱਚ ਇਦਾਂ ਦਾ ਨਹੀਂ ਹੈਗਾ ਜਿਹੜਾ ਆਪਾਂ ਕਹਿ ਦਈਏ ਵੀ ਨਹੀਂ, ਇਹ ਵਾਲਾ ਕਲਰ ਸਾਨੂੰ ਪਸੰਦ ਨਹੀਂ ਹੈਗਾ। ਤੁਸੀਂ ਦੁਪੱਟਾ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਕਲਰ ਰਹੇਗਾ ਜੀ ਮਹਿੰਦੀ ਔਰ ਬਾਟਮ ਰਹੇਗੀ ਜਿਹੜੀ ਆਫ ਵਾਈਟ ਇਹਦੇ ਨਾਲ ਮਹਿੰਦੀ ਗ੍ਰੀਨ ਜਿਹਾ ਕਲਰ ਹੈ ਜੀ, ਪੈਰਟ ਲਾਈਟ ਜਿਵੇਂ ਗ੍ਰੀਨ ਆਪਾਂ ਕਹਿ ਦਈਏ, ਬਹੁਤ ਹੀ ਪਿਆਰਾ ਕਲਰ ਕੰਟਰਾਸਟ ਬਣਿਆ ਹੋਇਆ। ਦੁਪੱਟੇ ਵੀ ਬਹੁਤ ਸੋਹਣੇ ਬਣੇ ਹੋਏ ਨੇ ਔਰ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ ਜੀ। ਲਓ ਜੀ, ਅਗਲਾ ਕਲਰ ਤੇ ਡਿਜ਼ਾਈਨ ਚੈੱਕ ਕਰੋ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਜੀ। ਇਹ ਹਲਕੀ ਜਿਹੀ ਬਲੂ ਟੋਨ ਵੀ ਦੇ ਰਿਹਾ ਔਰ ਪੀਕੌਕ ਸ਼ੇਡ ਵੀ ਦੇ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜੀ ਨੈਕ ਇਹਦੇ ਪੱਟੀ ਲੱਗੀ ਹੋਈ ਨੈਕ ਦੇ ਉੱਪਰ, ਕੁਝ ਵੀ ਤੁਹਾਨੂੰ ਅਲੱਗ ਤੋਂ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ ਜੀ। ਔਰ ਇਹਦੇ ਨਾਲ ਬਾਟਮ ਜਿਹੜੀ ਰਹੇਗੀ ਜੀ ਪਲੇਨ ਰਹੇਗੀ, ਸੌਫਟ ਕਾਟਨ ਦੇ ਵਿੱਚ ਇਹਦੀ ਬਾਟਮ ਰਹੇਗੀ। ਔਰ ਇਹ ਰਹੇਗਾ ਜੀ ਦੁਪੱਟਾ। ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਸਾਡੇ ਬੁਟੀਕ ਦੇ ਉੱਪਰ ਜਿੰਨੇ ਵੀ ਤੁਹਾਨੂੰ ਸੂਟ ਮਿਲਦੇ ਨੇ ਜੀ, ਉਹਨਾਂ ਦੇ ਨਾਲ ਦੁਪੱਟੇ ਮੋਸਟਲੀ ਸਭ ਦੇ ਨਾਲ ਖੁੱਲੇ ਡੁੱਲੇ ਹੁੰਦੇ ਆ। ਤੁਸੀਂ ਹੁਣ ਚੈੱਕ ਕਰੀ ਜਾਓ, ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ ਸਭ ਦੇ ਨਾਲ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇ ਔਰ ਖੁੱਲੇ ਡੁੱਲੇ ਦੁਪੱਟੇ ਨੇ ਜੀ। ਆਰਾਮ ਨਾਲ ਤੁਸੀਂ ਬੁੱਕਲ ਮਾਰ ਸਕਦੇ ਹੋ, ਆਰਾਮ ਨਾਲ ਤੁਸੀਂ ਇਹਨੂੰ ਸਿਰ ਤੇ ਲੈ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਜਿਹੜੀ ਨਹੀਂ ਹੋਏਗੀ, ਕਿਉਂਕਿ ਦੁਪੱਟਾ ਪੂਰਾ ਖੁੱਲਾ ਡੁੱਲਾ। ਕਾਫੀ ਭੈਣਾਂ ਦੇ ਮੈਸੇਜ ਨੇ ਕਿ ਦੀਦੀ ਦੁਪੱਟੇ ਤੁਹਾਡੇ ਬਹੁਤ ਸੋਹਣੇ ਹੁੰਦੇ ਨੇ, ਦੁਪੱਟੇ ਸਾਨੂੰ ਬਹੁਤ ਵਧੀਆ ਲੱਗਦੇ ਨੇ, ਖੁੱਲੇ ਡੁੱਲੇ ਦੁਪੱਟੇ ਹੁੰਦੇ ਤੁਹਾਡੇ ਸੂਟਾਂ ਦੇ। ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ ਜੀ, ਚੈੱਕ ਕਰ ਸਕਦੇ ਹੋ, ਆਰਾਮ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰੋ, ਮਸਟਰਡ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ। ਇਹਦੀ ਉੱਪਰ ਤੁਸੀਂ ਦੇਖ ਸਕਦੇ ਹੋ ਨੈਕ ਲਾਈਨ ਬਣੀ ਹੋਈ ਹੈ ਔਰ ਚੰਪਾ ਲੈਸ਼ ਲਗਾ ਕੇ ਜਿਹੜਾ ਨੈਕ ਨੂੰ ਡਿਜ਼ਾਈਨ ਕੀਤਾ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਨੈਕ ਬਣਿਆ ਹੋਇਆ ਜੀ। ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਹੀ ਆਪਣੇ ਜਿਹੜੇ ਸੂਟ ਨੇ ਬਹੁਤ ਜ਼ਿਆਦਾ ਸੋਹਣੇ ਰੈਡੀ ਹੋ ਜਾਂਦੇ ਨੇ। ਨੀਚੇ ਤੁਸੀਂ ਦੇਖ ਸਕਦੇ ਹੋ ਘੇਰੇ ਤੇ ਵੀ ਚੰਪਾ ਲੈਸ਼ ਲੱਗੀ ਹੋਈ ਹੈ। ਇਵੇਂ ਦੀ ਲੈਸ਼ ਤੁਸੀਂ ਆਪਣੇ ਪੂਰੇ ਸੂਟ ਦੇ ਉੱਪਰ ਲਗਾ ਸਕਦੇ ਹੋ, ਜਿਵੇਂ ਚਾਕਾਂ ਤੇ, ਬਾਹਾਂ ਤੇ ਔਰ ਜਿਵੇਂ ਗਲੇ ਤੇ। ਅਗਰ ਤੁਸੀਂ ਇਹ ਵਾਲੀ ਲੈਸ਼ ਨਹੀਂ ਲਾਈਕ ਕਰਦੇ, ਤੁਸੀਂ ਇਹ ਵਾਲੀ ਕੱਢ ਵੀ ਸਕਦੇ ਹੋ। ਜਿਵੇਂ ਇਹ ਰੈੱਡ ਕਲਰ ਦੀ ਲੈਸ਼ ਹੈ, ਤੁਸੀਂ ਸੈਂਟਰ ਦੇ ਵਿੱਚ ਸੈਂਟਰ ਪੈਨਲ ਬਣਾ ਕੇ ਕੱਟ ਕੇ ਲੈਸ਼ ਜਿਹੜੀ ਲਗਾ ਸਕਦੇ ਹੋ, ਉਹਦੇ ਨਾਲ ਤੁਹਾਡਾ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਣ ਲੱਗ ਜਾਣਾ ਜੀ। ਲਓ ਜੀ, ਇਹ ਰਹੇਗੀ ਜੀ ਬਾਟਮ ਆਪਣੀ, ਬਹੁਤ ਸੋਹਣਾ ਜਿਹੜਾ ਪ੍ਰਿੰਟ ਹੋਇਆ ਹੋਇਆ ਬਾਟਮ ਦੇ ਉੱਪਰ। ਲਓ ਜੀ, ਦੁਪੱਟਾ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਚੀਜ਼ਾਂ ਕੁਛ ਏਦਾਂ ਨਹੀਂ ਹੈਗੀਆਂ ਕਿ ਤੁਸੀਂ ਇਹ ਕਹੋਗੇ ਵੀ ਵੀ ਥੋੜੀਆਂ ਸਸਤੀਆਂ ਨੇ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਚੀਜ਼ ਵਧੀਆ ਨਹੀਂ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ ਜੀ ਇਹ। ਰੇਟ ਦੇ ਅਕੋਰਡਿੰਗ ਵੀ ਆਪਾਂ ਦੇਖੀਏ ਔਰ ਚੀਜ਼ ਦੇ ਅਕੋਰਡਿੰਗ ਵੀ ਦੇਖੀਏ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਤੁਸੀਂ ਈਜ਼ੀਲੀ ਇਹਨਾਂ ਨੂੰ ਵੇਅਰ ਕਰ ਸਕਦੇ ਹੋ ਡੇਲੀ, ਬਿਨਾਂ ਲਾਈਨਿੰਗ ਤੋਂ ਬਣਨਗੇ ਜੀ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਇਹਦੇ ਵਿੱਚ ਇਰੀਟੇਸ਼ਨ ਨਹੀਂ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਤੁਸੀਂ ਦੁਪੱਟੇ ਦੇਖ ਸਕਦੇ ਹੋ ਜੀ, ਕਿੰਨੇ ਖੁੱਲੇ ਦੁਪੱਟੇ ਆ ਜੀ।
ਬਹੁਤ ਹੀ ਜ਼ਿਆਦਾ ਪਿਆਰੇ ਦੁਪੱਟੇ ਬਣੇ ਹੋਏ ਨੇ ਜੀ ਇਹ। ਤੇ ਜਿਹੜਾ ਮੈਂ ਵੀ ਸੂਟ ਵੇਅਰ ਕੀਤਾ, ਵਿਦਆਊਟ ਲਾਈਨਿੰਗ ਬਣਿਆ ਹੋਇਆ ਔਰ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ। ਜਲਦੀ ਜਲਦੀ ਇਹਨੂੰ ਪ੍ਰੈਸ ਕਰੋ ਔਰ ਵੇਅਰ ਕਰੋ। ਔਰ ਦੂਸਰੀ ਗੱਲ ਇਹ ਹੈ ਕਿ ਤੁਹਾਡੇ ਜਿਹੜੇ ਲਾਈਨਿੰਗ ਨਾਲ ਆਪਾਂ ਸੂਟ ਸਟਿਚ ਕਰਵਾਉਣਾ ਦੀ ਕਾਫੀ ਜ਼ਿਆਦਾ ਸਟਿਚਿੰਗ ਹੋ ਜਾਂਦੀ ਹੈ, ਵਿਦਆਊਟ ਲਾਈਨਿੰਗ ਜਿਹੜੀ ਸਟਿਚਿੰਗ ਘੱਟ ਹੁੰਦੀ ਹੈ ਤੇ ਬਹੁਤ ਜ਼ਿਆਦਾ ਸੋਹਣੇ ਤੁਹਾਡੇ ਸੂਟ ਜਿਹੜੇ ਰੈਡੀ ਹੋ ਜਾਣੇ ਨੇ ਜੀ। ਅਗਲਾ ਡਿਜ਼ਾਈਨ ਚੈੱਕ ਕਰੋ ਤੇ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਨੈਕ ਬਣਿਆ ਹੋਇਆ ਹੈ ਜੀ ਔਰ ਨੀਚੇ ਘੇਰੇ ਤੇ ਵੀ ਇਸੇ ਤਰੀਕੇ ਨਾਲ ਹੀ ਬਣਿਆ ਹੋਇਆ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਔਰ ਇਹ ਰਹੇਗੀ ਚੁੰਨੀ ਇਹਦੇ ਨਾਲ। ਸਾਰੇ ਦੁਪੱਟੇ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੱਤੇ ਨੇ ਜੀ। ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਵੌਇਸ ਮੈਸੇਜ ਭੇਜ ਸਕਦੇ ਹੋ। ਵੈਸੇ ਇਹ ਵਾਲੇ ਸੂਟ ਜਿਹੜੇ ਨੇ ਛੱਡਣ ਵਾਲੇ ਨਹੀਂ ਹੈਗੇ। ਅਗਰ ਤੁਸੀਂ ਇਹ ਵਾਲੇ ਸੂਟ ਮਿਸ ਕਰਤੇ ਤਾਂ ਫਿਰ ਤੁਹਾਨੂੰ ਦੁਬਾਰਾ ਇਹਦੇ ਨਾਲ ਦੇ ਪੀਸ ਜਿਹੜੇ ਨਹੀਂ ਮਿਲਣੇ ਹੈਗੇ, ਕਿਉਂਕਿ ਜਿਹੜਾ ਕਲਰ ਇੱਕ ਵਾਰੀ ਆ ਗਿਆ ਦੁਬਾਰਾ ਨਹੀਂ ਆਉਂਦਾ ਜੀ। ਲਓ ਜੀ, ਦੁਪੱਟਾ ਚੈੱਕ ਕਰ ਲਓ, ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਹੈ ਜੀ। ਚੈੱਕ ਕਰੀ ਜਾਓ ਔਰ ਸੂਟ ਜਿਹੜੇ ਨੇ ਆਪਣੇ ਵਾਸਤੇ ਬੁੱਕ ਕਰੀ ਜਾਓ। ਅੱਜ ਜਿਹੜੇ ਤੁਹਾਨੂੰ ਸੂਟ ਦਿਖਾਏ ਨੇ ਸਾਰੇ ਦੁਪੱਟਿਆਂ ਨਾਲ ਦਿਖਾਏ ਨੇ, ਕੋਈ ਵੀ ਸੂਟ ਤੁਹਾਨੂੰ ਬਿਨਾਂ ਦੁਪੱਟੇ ਤੋਂ ਨਹੀਂ ਦਿਖਾਇਆ। ਔਰ ਬਾਟਮ ਦਾ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਬਾਟਮ ਦਾ ਫੈਬਰਿਕ ਹੈ, ਤੁਸੀਂ ਦੇਖ ਸਕਦੇ ਹੋ। ਹਾਂ, ਦੂਸਰੀ ਗੱਲ ਇਹ ਹੈ ਜੀ, ਕੋਈ ਵੀ ਸੂਟ ਤੁਸੀਂ ਸਟਿਚ ਕਰਵਾਉਣਾ ਇੱਕ ਵਾਰੀ ਵਾਸ਼ ਜ਼ਰੂਰ ਕਰ ਲਿਓ, ਠੀਕ ਹੈ। ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾ ਰਹੇ ਹੋ ਤਾਂ ਆਪਾਂ ਤੁਹਾਨੂੰ ਵਾਸ਼ ਕਰਕੇ ਜਿਹੜਾ ਸਟਿਚ ਕਰਕੇ ਦਵਾਂਗੇ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਬਿਨਾਂ ਸਟਿਚਿੰਗ ਤੋਂ ਤੁਸੀਂ ਬਾਏ ਕਰ ਸਕਦੇ ਹੋ, ਪਰ ਇੱਕ ਵਾਰੀ ਵਾਸ਼ ਜ਼ਰੂਰ ਕਰ ਲਿਓ। ਅਗਰ ਕੋਈ ਸ਼ਰਿੰਕਿੰਗ ਵਗੈਰਾ ਹੋਣੀ ਹੋਈ ਤਾਂ ਤੁਹਾਡੀ ਵਾਸ਼ ਜਦੋਂ ਤੁਸੀਂ ਕਰੋਗੇ ਉਹਦੇ ਵਿੱਚ ਹੋ ਜਾਏਗਾ, ਠੀਕ ਹੈ। ਤੇ ਅੱਜ ਵਾਲੇ ਜਿਹੜੇ ਤੁਹਾਨੂੰ ਸੂਟ ਦਿਖਾਏ ਨੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਦਿਖਾਏ ਨੇ। ਹੋਪ ਕਿ ਤੁਹਾਨੂੰ ਵੀ ਜਿਹੜੀ ਕਲੈਕਸ਼ਨ ਵਧੀਆ ਲੱਗੀ ਹੋਣੀ ਹੈ। ਸਾਰੇ ਸੂਟ ਤੁਹਾਨੂੰ ਜਿਹੜੇ ਦਿਖਾਏ ਨੇ, ਜਿਹੜਾ ਇਹਨਾਂ ਦਾ ਪ੍ਰਾਈਸ ਦੱਸਿਆ ਜੀ ਉਹ ਬਿਨਾਂ ਸਟਿਚਿੰਗ ਤੋਂ ਦੱਸਿਆ, ਠੀਕ ਹੈ ਜੀ। ਤੇ ਜੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਇਆ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਉੱਥੇ ਸਾਰਾ ਕਲੀਅਰ ਕਰ ਦਾਂਗੇ, ਓਕੇ। ਇਸ ਤੋਂ ਇਲਾਵਾ ਵੀ ਤੁਸੀਂ ਸਾਡੇ ਤੋਂ ਹੈਂਡਵਰਕ ਦੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਤੁਹਾਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਜੀ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਸੂਟ ਉਹ ਰੈਡੀ ਕਰਦੇ ਆ। ਤੇ ਤੀਸਰੀ ਗੱਲ ਫਿਰ ਮੈਂ ਦੁਬਾਰਾ ਕਹਿਣਾ ਚਾਹੁੰਦੀ ਆ ਕਿ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਔਰ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਠੀਕ ਹੈ ਜੀ। ਕਿਉਂਕਿ ਹੁਣ ਜਿਹੜੀ ਕੱਲ ਆਪਾਂ ਵੀਡੀਓ ਅਪਲੋਡ ਕੀਤੀ ਸੀ ਤੇ ਤਕਰੀਬਨ ਨਾਲ ਦੀ ਨਾਲ ਹੀ ਮੈਸੇਜ ਆਉਣੇ ਸ਼ੁਰੂ ਹੋ ਗਏ ਸੀ, ਤੇ ਇਸ ਦਾ ਮਤਲਬ ਇਹ ਸੀ ਕਿ ਸਾਰੀਆਂ ਭੈਣਾਂ ਨੇ ਚੈਨਲ ਜਿਹੜਾ ਜ਼ਰੂਰ ਹੁਣ ਸਬਸਕ੍ਰਾਈਬ ਕਰ ਲਿਆ, ਤੇ ਜਿਹੜੇ ਨਵੇਂ ਆਉਂਦੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੇ ਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਵਧੀਆ ਲੱਗੀ ਹੋਵੇ। ਅਗਰ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।